ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਮਨੀ ਚੋਣ ਜਿੱਤਣ ਲਈ ਪੂਰਾ ਜੱਦੋ-ਜਹਿਦ ਹੋ ਰਹੇ ਨੇ। ਉੱਥੇ ਇਹਨਾਂ ਦਿਨਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਇੱਕ ਸਟੇਟਮੈਂਟ ਨੇ ਪੂਰੇ ਪੰਜਾਬ ਵਿੱਚ ਜਿਹੜੇ ਖਿਲਾਰੇ ਪਾ ਕੇ ਰੱਖ ਦਿੱਤੇ ਨੇ, ਤਾਂ ਵਿਰੋਧੀ ਜਿਹੜੇ ਉਹਨਾਂ ਤੇ ਟਿਕਾ ਟਿਕਾ ਕੇ, ਵਿੰਨ ਵਿੰਨ ਕੇ ਨਿਸ਼ਾਨੇ ਲਾ ਰਹੇ ਨੇ। ਤਾਂ ਉੱਥੇ ਜਿਹੜਾ ਆਪਾਂ ਮੁਹਿੰਮ ਦੀ ਗੱਲ ਕਰੀਏ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੇ ਵੀ ਜਿਹੜੇ ਵੱਡੇ ਪਵਾੜੇ ਪਾ ਕੇ ਰੱਖ ਦਿੱਤੇ ਨੇ। ਤਾਂ ਵਿਰੋਧੀ ਜਿਹੜੇ ਪੂਰੇ ਜੱਦੋ-ਜਹਿਦ ਹੋ ਰਹੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿਵੇਂ ਨਾ ਕਿਵੇਂ ਕਿਸੇ ਸਟੇਟਮੈਂਟ ਵਿੱਚ ਅੜਾਇਆ ਜਾਵੇ। ਤਾਂ ਕਿਹੜੀ ਸਟੇਟਮੈਂਟ ਨੇ ਪਵਾੜੇ ਪਾਏ ਨੇ, ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਵੇਲੇ ਲੁਧਿਆਣਾ ਜਿਹੜਾ ਜਿਮਨੀ ਚੋਣ ਜਿੱਤਣ ਲਈ ਪੂਰੀ ਵਾਹ ਲਾ ਰਹੇ ਨੇ। ਇਸ ਮੌਕੇ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਵੀ ਜਿਹੜਾ ਮੁਹਿੰਮ ਚਲਾਈ ਜਾ ਰਹੀ ਆ, ਪਰ ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਦਾ ਜਿਹੜਾ ਇੱਕ ਬਿਆਨ ਹੁਣ ਡਿਜੀਟਲ ਮੀਡੀਆ ਤੇ ਬਹੁਤ ਜ਼ਿਆਦਾ ਚਰਚਾ 'ਚ ਆ ਤੇ ਚਰਚਾ ਦਾ ਜਿਹੜਾ ਉਹ ਵਿਸ਼ਾ ਬਣਿਆ ਹੋਇਆ, ਜਿਸ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਕਹਿ ਰਹੇ ਨੇ ਕਿ ਨੌਜਵਾਨ ਵਿਦੇਸ਼ ਚਲੇ ਗਏ ਜਾਂ ਨਸ਼ਿਆਂ ਉੱਤੇ ਲੱਗ ਰਹੇ ਨੇ, ਜਿਸ ਕਰਕੇ ਸਿੱਖ ਰੈਜੀਮੈਂਟ ਜਿਹੜਾ ਖਤਰੇ 'ਚ ਆ। ਇਸ ਤੋਂ ਬਾਅਦ ਹਲਕਾ ਜਲੰਧਰ ਕੈਂਟ ਤੋਂ ਵਿਧਾਇਕ ਪ੍ਰਗਟ ਸਿੰਘ ਨੇ ਤਿੱਖੀ ਜਿਹੜੀ ਟਿੱਪਣੀ ਕੀਤੀ ਆ। ਪ੍ਰਗਟ ਸਿੰਘ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਵੀਡੀਓ ਸਾਂਝੀ ਕਰਦਿਆਂ ਲਿਖਿਆ ਕਿ ਤਿੰਨ ਸਾਲਾਂ 'ਚ ਹਰ ਫਰੰਟ ਤੇ ਫੇਲ ਹੋਏ ਮੁੱਖ ਮੰਤਰੀ ਭਗਵੰਤ ਮਾਨ ਹੁਣ ਨਸ਼ਿਆਂ ਦੇ ਨਾਂ ਤੇ ਲੁਧਿਆਣਾ ਚੋਣ ਜਿੱਤਣ ਲਈ ਨਾ ਸਿਰਫ ਲੁਧਿਆਣਾ ਨੂੰ ਜਿਹੜਾ ਬਦਨਾਮ ਕਰ ਰਹੇ ਨੇ, ਸਗੋਂ ਹੁਣ ਤਾਂ ਸਾਡੀ ਮਾਨਯੋਗ ਜਿਹੜੀ ਸਿੱਖ ਰੈਜੀਮੈਂਟ ਨੂੰ ਵੀ ਨਸ਼ਿਆਂ ਨਾਲ ਜੋੜ ਕੇ ਬਦਨਾਮ ਕਰਨ ਲੱਗ ਪਏ ਨੇ। ਪ੍ਰਗਟ ਸਿੰਘ ਨੇ ਕਿਹਾ ਕਿ ਮੁੱਖ ਮੰਤਰੀ ਜੀ, ਹਕੀਕਤ ਇਹ ਆ ਕਿ ਕੇਂਦਰ ਦੀ ਭਾਜਪਾ ਸਰਕਾਰ ਨੇ ਫੌਜੀ ਭਰਤੀਆਂ ਰੱਦ ਕਰਕੇ ਅਗਨੀਵੀਰ ਯੋਜਨਾ ਜਿਹੜੀ ਲਾਗੂ ਕੀਤੀ ਹੈ, ਜਿਸ ਕਰਕੇ ਪੰਜਾਬ ਦੇ ਨੌਜਵਾਨਾਂ ਦਾ ਜਿਹੜਾ ਫੌਜ ਵੱਲ ਰੁਝਾਨ ਘਟਿਆ, ਨਾ ਕਿ ਨਸ਼ਿਆਂ ਕਰਕੇ। ਅੰਕੜਿਆਂ ਅਨੁਸਾਰ ਪੰਜਾਬ ਵਿੱਚ ਨਸ਼ੇ ਦੀ ਜਿਹੜੀ ਲਤ ਸਿਰਫ ਇੱਕ ਦੋ ਪਰਸੈਂਟ ਲੋਕ ਤੱਕ ਜਿਹੜੀ ਉਹ ਸੀਮਤ ਨੇ। ਬਾਨਵੇਂ ਪਰਸੈਂਟ ਨੌਜਵਾਨ ਅਜੇ ਵੀ ਫੌਜ ਵਿੱਚ ਭਰਤੀ ਲਈ ਯੋਗ ਨੇ। ਬਿਨਾਂ ਤੱਥ ਦੇ ਬਿਆਨਬਾਜ਼ੀ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਜੀ, ਤੁਸੀਂ ਸਿਰਫ ਪੰਜਾਬ ਦੇ ਨੌਜਵਾਨਾਂ ਦੀ ਜਿਹੜੀ ਨਹੀਂ, ਸਗੋਂ ਸਾਡੀ ਮਾਨਯੋਗ ਸਿੱਖ ਰੈਜੀਮੈਂਟ ਦੀ ਵੀ ਬੇਇੱਜ਼ਤੀ ਕੀਤੀ ਆ। ਕੇਜਰੀਵਾਲ ਦੇ ਕਹਿਣ ਤੇ ਪੰਜਾਬ ਨੂੰ ਭੰਡਣਾ ਬੰਦ ਕਰੋ।
ਮੈਨੂੰ ਪਿੱਛੇ ਜੇ ਵੈਸਟਰਨ ਕਮਾਂਡ ਦੇ ਜਿਹੜੇ ਹੈੱਡ ਨੇ ਫੌਜ ਦੇ, ਉਹ ਮੈਨੂੰ ਮਿਲੇ। ਉਹਨੇ ਮੈਨੂੰ ਬੜੀ ਇੱਕ ਚਿੰਤਾਜਨਕ ਗੱਲ ਦੱਸੀ ਔਰ ਮੈਨੂੰ ਬਹੁਤ ਦੁੱਖ ਹੋਇਆ ਸੁਣ ਕੇ। ਉਹ ਕਹਿੰਦੇ ਜੀ ਸਾਡੀ ਹੈਲਪ ਕਰੋ, ਸਿੱਖ ਰੈਜੀਮੈਂਟ ਵਾਸਤੇ ਸਾਨੂੰ ਭਰਤੀ ਹੋਣ ਲਈ ਬੱਚੇ ਨਹੀਂ ਮਿਲ ਰਹੇ, ਸਿੱਖ ਰੈਜੀਮੈਂਟ ਖਤਰੇ 'ਚ ਹੈ ਜੀ। ਦੇਖੋ ਕਿੰਨਾ ਬਹਾਦਰੀ ਦਾ ਇਤਿਹਾਸ ਹੈ ਸਿੱਖ ਰੈਜੀਮੈਂਟ ਦਾ, ਤੇ ਅੱਜ ਭਰਤੀ ਹੋਣ ਲਈ ਬੱਚੇ ਨਹੀਂ ਮਤਲਬ ਲੱਭ ਰਹੇ। ਕਾਰਨ ਇਹ ਹੈ ਜਾਂ ਤਾਂ ਬਾਹਰਲੇ ਮੁਲਕਾਂ ਨੂੰ ਚਲੇ ਗਏ ਜਾਂ ਨਸ਼ਿਆਂ ਨੇ ਜਿਹੜਾ ਉਹ ਸਰੀਰ ਗਾਲ ਤੇ ਤੇ ਫਿਟਨੈਸ ਨਹੀਂ ਰਹੀ, ਟੈਸਟ ਨਹੀਂ ਪਾਸ ਕਰ ਸਕਦੇ। ਅਸੀਂ ਕਿਹਾ ਜੀ ਅਸੀਂ ਹੁਣ ਲੱਗੇ ਹੋਏ ਹਾਂ, ਤੁਹਾਨੂੰ ਅਸੀਂ ਹੈਲਪ ਵੀ ਕਰਾਂਗੇ ਔਰ ਸਾਡੀ ਜਿਹੜੀ ਲੈਗੇਸੀ ਹੈ ਸਿੱਖ ਰੈਜੀਮੈਂਟ ਜਿਹੜੀ ਹੈ, ਉਹਨੂੰ ਅਸੀਂ ਐਦਾਂ ਉਹਨੂੰ ਖਤਮ ਨਹੀਂ ਹੋਣ ਦੇਣਾ, ਅਸੀਂ ਉਹਨੂੰ ਬਚਾਉਣਾ ਹੈ। ਔਰ ਬੜਾ ਵੱਡਾ ਇਤਿਹਾਸ ਹੈ, ਬੜੀ ਵੱਡੀ ਹਿਸਟਰੀ ਬਹਾਦਰੀ ਦੀ ਸਿੱਖ ਰੈਜੀਮੈਂਟ ਦੀ ਹੈ।
ਹਰ ਸਾਲ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣ ਦਾ ਪ੍ਰੋਗਰਾਮ ਤੁਹਾਨੂੰ ਪਤਾ ਹੀ ਹੋਣਾ ਕਿ ਜਨਵਰੀ 'ਚ ਨੋਟੀਫਿਕੇਸ਼ਨ ਹੁੰਦਾ ਹੈ, ਮਈ ਜੂਨ 'ਚ ਪੇਪਰ ਹੈ, ਜੁਲਾਈ ਅਗਸਤ 'ਚ ਉਹਦਾ ਰਿਜ਼ਲਟ ਹੈ, ਸਤੰਬਰ ਅਕਤੂਬਰ 'ਚ ਫਿਜ਼ੀਕਲ ਟੈਸਟ ਹੈ, ਨਵੰਬਰ 'ਚ ਉਹਦਾ ਰਿਜ਼ਲਟ ਹੈ ਤੇ ਦਸੰਬਰ 'ਚ ਹਰ ਸਾਲ ਘੱਟੋ ਘੱਟ ਤੇਈ ਸੌ, ਜਿਹ 'ਚੋਂ ਸੋਲਾਂ ਸੌ ਕਾਂਸਟੇਬਲ, ਬਾਕੀ ਇੰਸਪੈਕਟਰ, ਸਬ ਇੰਸਪੈਕਟਰ, ਤੇਈ ਸੌ ਘੱਟੋ ਘੱਟ ਜਿਹੜੇ ਭਰਤੀ ਹੈ ਉਹ ਹਰ ਸਾਲ ਹੋਊਗੀ, ਕਿਉਂਕਿ ਇਹਦੇ ਨਾਲ ਬੱਚੇ ਜਾਣਗੇ ਗਰਾਊਂਡਾਂ 'ਚ, ਗਰਾਊਂਡਾਂ 'ਚ ਜਾਣਗੇ ਤਾਂ ਉਹ ਨਸ਼ੇ ਤੋਂ ਬਚਣਗੇ। ਖੇਡਾਂ ਦੇ ਮਾਮਲੇ 'ਚ ਆਪਾਂ ਨੇ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਹੋਈਆਂ ਨੇ, ਉਸੇ ਕਰਕੇ ਅੱਜ ਜਿਹੜਾ ਗਰਾਊਂਡ ਭਰੇ ਪਏ ਨੇ ਤੇ ਉਧਰ ਅਮਰੀਕਾ ਕੈਨੇਡਾ ਵੱਲ ਹਾਲਾਤ ਖਰਾਬ ਹੋਏ ਪਏ ਨੇ, ਉਧਰੋਂ ਹੁਣ ਬੱਚੇ ਇੱਧਰ ਆਉਣ ਲੱਗ ਗਏ, ਨੌਕਰੀਆਂ ਮਿਲਣ ਲੱਗ ਗਈਆਂ। ਪਰਸੋਂ ਹੀ ਅਜੇ ਮੈਂ ਟੈਗੋਰ ਥੀਏਟਰ 'ਚ ਸੱਤ ਸੌ ਅਧਿਆਪਕਾਂ ਨੂੰ ਨੌਕਰੀ ਦਿੱਤੀ ਹੈ, ਉਹ ਸੱਤ ਸੌ ਲਾ ਕੇ ਚੁਰੰਜਾ ਹਜ਼ਾਰ ਤਿੰਨ ਨੌਕਰੀਆਂ ਹੋ ਗਈਆਂ ਹੁਣ ਤੱਕ, ਚੁਰੰਜਾ ਹਜ਼ਾਰ ਤਿੰਨ। ਔਰ ਕਈਆਂ ਦੀਆਂ ਦੋ ਦੋ ਤਿੰਨ ਤਿੰਨ ਨੌਕਰੀਆਂ ਮਿਲ ਗਈਆਂ। ਪਹਿਲਾਂ ਕਲਰਕ ਲੱਗ ਗਿਆ, ਫਿਰ ਪੜ੍ਹੀ ਗਿਆ, ਫਿਰ ਐਸਡੀਓ ਬਣ ਗਿਆ, ਐਸਡੀਓ ਦਾ ਪੇਪਰ ਕਲੀਅਰ ਕਰਤਾ, ਫਿਰ ਫਿਰ ਪੜ੍ਹੀ ਗਿਆ, ਫਿਰ ਕਿਸੇ ਹੋਰ ਵੱਡੀ ਨੌਕਰੀ ਤੇ ਆ ਗਿਆ। ਮੈਨੂੰ ਉਹਦੇ ਵਿੱਚ ਇੱਕ ਜਿਹੜਾ ਨਿਯੁਕਤੀ ਪੱਤਰ 'ਚ ਇੱਕ ਮੁੰਡਾ ਮਿਲਿਆ, ਉਹ ਕਹਿੰਦਾ ਜੀ ਮੇਰੀ ਦੂਜੀ ਨੌਕਰੀ ਹੈ, ਮੈਂ ਪਹਿਲਾਂ ਪੰਜਾਬ ਪੁਲਿਸ 'ਚ ਭਰਤੀ ਹੋ ਗਿਆ ਸੀ। ਕਹਿੰਦਾ ਜੀ ਮੇਰਾ ਡੈਡੀ ਮੇਰਾ ਟੀਚਰ ਹੈ, ਉਹ ਕਹਿੰਦਾ ਸੀ ਵੀ ਟੀਚਰ ਬਣਨਾ ਹੈ। ਕਹਿੰਦਾ ਮੈਂ ਕਿਹਾ ਜੀ ਪੰਜਾਬ ਪੁਲਿਸ ਵੀ ਕੋਈ ਮਾੜੀ ਨੌਕਰੀ ਨਹੀਂ, ਤੇ ਕਹਿੰਦੇ ਨਹੀਂ ਤੂੰ ਪੇਪਰ ਦੇ। ਉਹਦਾ ਪੇਪਰ 'ਚ ਮੈਰਿਟ 'ਚ ਨੰਬਰ ਆ ਗਿਆ ਤਾਂ ਉਹ ਪੰਜਾਬ ਪੁਲਿਸ ਦੀ ਨੌਕਰੀ ਛੱਡ ਕੇ ਜਿਹੜਾ ਉਹ ਟੀਚਰ ਬਣ ਗਿਆ ਜੀ ਹੁਣ। ਸੋ ਚੁਆਇਸ ਆਪੋ ਆਪਣੀ ਹੈ। ਤੇ ਨਾਲ ਨਾਲ ਇਹ ਕਿ ਤੁਸੀਂ ਹੈਰਾਨ ਹੋ ਜਾਓਗੇ ਕਿ ਸੰਨ ਦੋ ਹਜ਼ਾਰ ਦੇ ਵਿੱਚ ਵੀ ਅੱਸੀ ਹਜ਼ਾਰ ਨਫਰੀ ਸੀ ਪੰਜਾਬ ਪੁਲਿਸ ਦੀ, ਅੱਜ ਪੱਚੀ ਸਾਲਾਂ ਬਾਅਦ ਵੀ ਅੱਸੀ ਹਜ਼ਾਰ ਹੀ ਹੈ। ਜਿਹੜੇ ਆਪਾਂ ਭਰਤੀ ਕਰਦੇ ਹਾਂ ਉਹ ਤਾਂ ਜਿਹੜੇ ਰਿਟਾਇਰ ਹੁੰਦੇ ਨੇ ਉਹਨਾਂ ਥਾਂ ਤੇ ਕਰਦੇ।